ਨਾਲ ਹੀ ਵੱਡੀ ਅਪਡੇਟ ਦਾ ਰੁਖ ਕਰਦੇ ਆ। ਪੰਜਾਬ ਨੂੰ ਨਵਾਂ ਐਡਵੋਕੇਟ ਜਨਰਲ ਮਿਲਿਆ ਹੈ। ਮਨਿੰਦਰਜੀਤ ਸਿੰਘ ਬੇਦੀ ਹੋਣਗੇ ਪੰਜਾਬ ਦੇ ਨਵੇਂ ਏਜੀ। ਪੰਜਾਬ ਸਰਕਾਰ ਵੱਲੋਂ ਨਵੇਂ ਏਜੀ ਦੀ ਨਿਯੁਕਤੀ ਕੀਤੀ ਗਈ ਹੈ। ਗੁਰਵਿੰਦਰ ਗੈਰੀ ਦੀ ਥਾਂ ਲੈਣਗੇ ਮਨਿੰਦਰਜੀਤ ਸਿੰਘ ਬੇਦੀ। ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਕੱਲ ਏਜੀ ਵੱਲੋਂ ਜਿਹੜਾ ਇਹ ਅਸਤੀਫਾ ਦਿੱਤਾ ਗਿਆ ਸੀ ਗੁਰਵਿੰਦਰ ਗੈਰੀ ਦੁਆਰਾ, ਲੇਕਿਨ ਅੱਜ ਐਸ ਅੱਜ ਇੱਕ ਨਵਾਂ ਜਿਹੜਾ ਇਹ ਫੈਸਲਾ ਸਾਹਮਣੇ ਆਇਆ, ਏਜੀ ਨਵੇਂ ਬਣੇ ਨੇ। ਸੋ ਪੰਜਾਬ ਨੂੰ ਨਵਾਂ ਐਡਵੋਕੇਟ ਜਨਰਲ ਮਿਲਿਆ, ਮਨਿੰਦਰਜੀਤ ਸਿੰਘ ਬੇਦੀ ਹੋਣਗੇ ਪੰਜਾਬ ਦੇ ਨਵੇਂ ਏਜੀ। ਫੋਨ ਲਾਈਨ ਤੇ ਸਹਿਯੋਗੀ ਰੋਹਿਤ ਬੰਸਲ ਜੁੜੇ ਨੇ। ਰੋਹਿਤ, ਬੀਤੀ ਸ਼ਾਮ ਵੱਡੀ ਅਪਡੇਟ ਸਾਹਮਣੇ ਆਈ ਕਿ ਏਜੀ ਨੇ ਅਸਤੀਫਾ ਦਿੱਤਾ, ਮਨਿੰਦਰ ਹੁਣ ਮਨਿੰਦਰਜੀਤ ਸਿੰਘ ਬੇਦੀ ਨਵੇਂ ਏਜੀ ਬਣੇ ਨੇ। ਆਖਿਰ ਕਾਰਨ ਦਾ ਪਤਾ ਲੱਗਿਆ ਕਿ ਕਿਹੜੇ ਕਾਰਨ ਰਹੇ ਨੇ ਜਿਨ੍ਹਾਂ ਕਰਕੇ ਪਹਿਲਾਂ ਅਸਤੀਫਾ ਦਿੱਤਾ ਗਿਆ ਤਾਂ ਹੁਣ ਨਵੇਂ ਦੀ ਨਿਯੁਕਤੀ ਹੁੰਦੀ ਹੈ?
ਆ ਦੇਖੋ ਗੁਰਪ੍ਰੀਤ, ਕੱਲ ਰਾਤ ਦਸ ਵਜੇ ਸਭ ਤੋਂ ਪਹਿਲਾਂ ਜ਼ੀ ਪੰਜਾਬ ਦੇ ਵੱਲੋਂ ਹੀ ਇਸ ਗੱਲ ਦਾ ਖੁਲਾਸਾ ਕੀਤਾ ਗਿਆ ਸੀ ਕਿ ਪੰਜਾਬ ਦੇ ਐਡਵੋਕੇਟ ਜਨਰਲ ਗੁਰਿੰਦਰ ਗੈਰੀ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਹੈਗਾ ਔਰ ਉਸ ਸਮੇਂ ਤੁਸੀਂ ਐਂਕਰ ਕਰ ਰਹੇ ਸੀ ਜਿਹਦੇ ਸਟੂਡੀਓ ਦੇ ਵਿੱਚ ਔਰ ਕਿਸੇ ਵੀ ਵਿਅਕਤੀ ਨੇ ਖਬਰ ਕਨਫਰਮ ਨਹੀਂ ਸੀ। ਹਾਲਾਂਕਿ ਸੁਬਹਾਟ ਜਿਹੜੀ ਸੂਤਰਾਂ ਦੇ ਹਵਾਲੇ ਤੋਂ ਲੋਕ ਜ਼ਰੂਰ ਚਲਾ ਰਹੇ, ਪਰ ਮੀਡੀਆ ਨੇ ਬਿਲਕੁਲ ਪੁਸ਼ਟੀ ਨਾਲ ਇਹ ਖਬਰ ਚਲਾਈ ਕਿ ਅਸਤੀਫਾ ਜਿਹੜਾ ਉਹ ਆ ਚੁੱਕਿਆ ਹੈਗਾ ਸਰਕਾਰ ਕੋਲ ਔਰ ਮਨਜ਼ੂਰ ਕਦੋਂ ਤੱਕ ਹੁੰਦਾ ਉਸ ਦਾ ਇੰਤਜ਼ਾਰ ਕਰਨਾ ਹੋਏਗਾ।
ਹੂੰ ਬਿਲਕੁਲ।
ਪਰ ਅੱਜ ਅਸਤੀਫਾ ਮਨਜ਼ੂਰ ਵੀ ਕਰ ਲਿਆ ਗਿਆ ਔਰ ਨਾਲ ਦੀ ਨਾਲ ਨਵੇਂ ਜਿਹੜੇ ਏਜੀ ਨੇ ਉਹਨਾਂ ਦੀ ਵੀ ਨਿਯੁਕਤੀ ਕਰ ਲਈ ਗਈ ਹੈਗੀ। ਇਸ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਮਨਜਿੰਦਰ ਸਿੰਘ ਬੇਦੀ ਹੈ ਜਿਹੜੇ ਉਹਨਾਂ ਨੂੰ ਬਣਾਇਆ ਗਿਆ ਹੈਗਾ ਏਜੀ। ਇਸੇ ਦੇ ਨਾਲ ਹੀ ਅਨੂ ਚਤਰਥ ਨੇ ਜੋ ਉਹਨਾਂ ਨੂੰ ਲਾਇਆ ਗਿਆ ਸੀਨੀਅਰ ਐਡੀਸ਼ਨਲ ਐਡਵੋਕੇਟ ਜਨਰਲ ਔਰ ਇਸ ਦੇ ਨਾਲ ਹੀ ਦੋ ਸੌ ਪੰਦਰਾਂ ਜਿਹੜੇ ਉਹ ਲਾਅ ਆਫੀਸਰ ਨੇ ਜਿਹੜੇ ਉਹ ਨਿਯੁਕਤ ਕਰ ਦਿੱਤੇ ਗਏ ਨੇ। ਤਾਂ ਸਿੱਧੇ ਬੇਦੀ ਸਾਹਿਬ ਦੇ ਉੱਪਰ ਜ਼ਿੰਮੇਵਾਰੀ ਰਹੇਗੀ ਕਿ ਉਹਨਾਂ ਨੇ ਪੰਜਾਬ ਦੇ ਜਿਹੜੇ ਕਹੀਏ ਕਿ ਕੇਸ ਸੀਗੇ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਰੋਕਣਾ। ਜੋ ਖਬਰਾਂ ਮਿਲ ਰਹੀਆਂ ਨੇ ਕਿ ਇੱਕ ਤਾਂ ਜੋ ਹਵਾਲਾ ਕੱਲ ਵੀ ਅਸੀਂ ਚਰਚਾ ਕਰ ਰਹੇ ਸੀ ਕਿ ਜਿਹੜੀ ਦਿੱਤਾ ਗਿਆ ਹੈਗਾ ਕਿ ਅਸੀਂ ਜਿਹੜਾ ਕਿਉਂਕਿ ਕਾਫੀ ਸਮਾਂ ਹੋ ਚੁੱਕਾ ਹੈਗਾ ਔਰ ਉਹ ਪ੍ਰਾਈਵੇਟ ਪ੍ਰੈਕਟਿਸ ਹੈ ਜਿਹੜੀ ਉਹਨਾਂ ਦੀ ਰੁਕੀ ਹੋਈ ਹੈ ਔਰ ਉਹ ਉਸ ਦੇ ਕਰਕੇ ਜਿਹੜਾ ਕੰਮ ਹੈਗਾ ਉਹ ਬੰਦ ਹੋ ਜਾਂਦਾ। ਉਹ ਚਾਹੁੰਦੇ ਸੀ ਕਿ ਪ੍ਰਾਈਵੇਟ ਪ੍ਰੈਕਟਿਸ ਕੀਤੀ ਜਾਵੇ, ਇਸ ਕਰਕੇ ਜਿਹੜਾ ਅਸਤੀਫਾ ਦਿੱਤਾ। ਪਰ ਕੁਝ ਜੋ ਜਾਣਕਾਰੀਆਂ ਮਿਲ ਰਹੀਆਂ ਕਿ ਸਰਕਾਰ ਵੀ ਸ਼ਾਇਦ ਕਾਫੀ ਕੇਸਾਂ ਦੇ ਵਿੱਚੋਂ ਨਾਰਾਜ਼ ਚੱਲ ਰਹੀ ਸੀ, ਜਿਨ੍ਹਾਂ ਦੇ ਵਿੱਚੋਂ ਕੁਝ ਕੇਸ ਤਾਂ ਅਜਿਹੇ ਸੀ ਜਿਸ ਤਰੀਕੇ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਪਟਿਆਲਾ ਦਾ ਜੋ ਮਾਮਲਾ ਸਾਹਮਣੇ ਆਇਆ ਉਸ ਕੇਸ ਦੇ ਵਿੱਚ ਸਹੀ ਤਰੀਕੇ ਦੇ ਨਾਲ ਸ਼ਾਇਦ ਹੈਂਡਲ ਜਿਹੜਾ ਨਹੀਂ ਕੀਤਾ ਜਾ ਸਕਿਆ, ਉਸ ਚੀਜ਼ ਤੋਂ ਜਿਹੜੀ ਸਰਕਾਰ ਸੀ ਉਹ ਨਾਰਾਜ਼ ਚੱਲ ਰਹੀ ਸੀਗੀ। ਇਸ ਤੋਂ ਇਲਾਵਾ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਪੰਚਾਇਤਾਂ ਦੇ ਵਿੱਚ ਮਾਮਲੇ ਹੋਣ, ਚਾਹੇ ਸੁਪਰੀਮ ਕੋਰਟ ਦੇ ਵਿੱਚ ਕੁਝ ਕਿਸਾਨੀ ਨੂੰ ਰਿਲੇਟਡ ਮਾਮਲੇ ਹੋਣ, ਉਸ ਤੋਂ ਲੈ ਕੇ ਸਰਕਾਰ ਦੀ ਸੰਤੁਸ਼ਟੀ ਸੀ ਜਿਹੜੀ ਉਹ ਗੈਰੀ ਤੋਂ ਨਹੀਂ ਸੀਗੀ ਔਰ ਇਸੇ ਕਰਕੇ ਜਿਹੜੀ ਦੋਨੇ ਪਾਸੇ ਦੀ ਚਰਚਾਵਾਂ ਚੱਲ ਰਹੀਆਂ ਸੀ ਕਿ ਗੈਰੀ ਦੇ ਵੱਲੋਂ ਵੀ ਅਸਤੀਫਾ ਦਿੱਤਾ ਜਾ ਸਕਦਾ ਹੈਗਾ ਔਰ ਦੂਸਰੇ ਪਾਸੇ ਸਰਕਾਰ ਵੀ ਇਸ ਚੀਜ਼ ਦੇ ਲਈ ਤਿਆਰ ਸੀ ਕਿ ਨਵੀਂ ਏਜੀ ਦੀ ਜਿਹੜੀ ਭਾਲ ਆ ਉਹ ਸ਼ੁਰੂ ਕਰ ਦਿੱਤੀ ਜਾਵੇ। ਅਜਿਹੇ ਦੇ ਵਿੱਚ ਗੁਰਵਿੰਦਰ ਜਿਹੜੇ ਗੈਰੀ ਨੇ ਉਹਨਾਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਔਰ ਹੁਣ ਜਿਹੜੇ ਬੇਦੀ ਸਾਹਿਬ ਨੇ ਉਹਨਾਂ ਦੀ ਜਿਹੜੀ ਨਵੀਂ ਨਿਯੁਕਤੀ ਆ ਉਹ ਏਜੀ ਪੰਜਾਬ ਦੇ ਤੌਰ ਤੇ ਕਰ ਦਿੱਤੀ ਗਈ ਹੈ, ਕਿਉਂਕਿ ਕੱਲ ਦੀ ਛੁੱਟੀ ਹੈ, ਇਸ ਕਰਕੇ ਪਰਸੋਂ ਦੇ ਦਿਨ ਜਿਹੜੇ ਉਹਨਾਂ ਦੇ ਵੱਲੋਂ ਆਪਣੇ ਅਹੁਦਾ ਜਿਹੜਾ ਉਹ ਸੰਭਾਲ ਲਿਆ ਜਾਏਗਾ। ਜੀ।
ਪਰ ਖਾਸ ਤੌਰ ਤੇ ਰੋਹਿਤ, ਜੇਕਰ ਦੇਖਿਆ ਜਾਏ ਤਾਂ ਹੁਣ ਤੱਕ ਤਿੰਨ ਏਜੀ ਬਦਲ ਦਿੱਤੇ ਗਏ ਨੇ, ਜਾਂ ਫਿਰ ਕਹਿ ਲਈਏ ਕਿ ਉਹਨਾਂ ਨੇ ਆਪਣੇ ਕੁਝ ਕਾਰਨ ਦੱਸੇ, ਉਹਨਾਂ ਕਾਰਨ ਉਹਨਾਂ ਨੇ ਅਹੁਦੇ ਤੇ ਉਹ ਨਹੀਂ ਬਰਕਰਾਰ ਰਹੇ। ਤਾਂ ਐਡਵੋਕੇਟ ਜਨਰਲ ਇੱਕ ਵੱਡਾ ਅਹੁਦਾ ਹੈ, ਇੱਕ ਵੱਡੀ ਜ਼ਿੰਮੇਵਾਰੀ ਹੈ। ਜਿਸ ਤਰੀਕੇ ਦੇ ਨਾਲ ਕੁਝ ਕੇਸ ਪੈਂਡਿੰਗ ਪਏ ਨੇ, ਰੋਹਿਤ, ਆਪਾਂ ਨੂੰ ਸਭ ਨੂੰ ਪਤਾ ਹੈ ਕਿ ਪੁਰਾਣੀਆਂ ਸਰਕਾਰਾਂ ਦੇ ਸਮੇਂ ਦੇ ਕੇਸ ਕੁਝ ਪੈਂਡਿੰਗ ਪਏ ਨੇ, ਭਾਵੇਂ ਆਪਾਂ ਬੇਅਦਬੀ ਦਾ ਮਾਮਲਾ ਕਹਿ ਲਈਏ ਜਾਂ ਹੋਰ ਵੀ ਕੁਝ ਕਤਲ ਦੇ ਕੇਸ ਨੇ, ਕੋਈ ਵੱਡੇ ਇਸ਼ੂਜ਼ ਨੇ, ਉਹ ਪੈਂਡਿੰਗ ਪਏ ਨੇ। ਇਹ ਕਹਿ ਸਕਦੇ ਕਿ ਵੱਡੀ ਜ਼ਿੰਮੇਵਾਰੀ ਹੈ ਜੋ ਕਿ ਇਹਨਾਂ ਦੇ ਉੱਪਰ ਹੁਣ ਪਈ ਹੈ। ਦੇਖਣਾ ਹੋਏਗਾ ਕਿ ਕਿਸ ਤਰੀਕੇ ਦੇ ਨਾਲ ਹੁਣ ਇਹ ਉਹਨਾਂ ਨੂੰ ਨੇਪਰੇ ਚਾੜ੍ਹਦੇ ਨੇ।
ਦੇਖੋ ਗੁਰਪ੍ਰੀਤ, ਹੁੰਦਾ ਕੀ ਹੈ ਨਾ ਕਿ ਸਰਕਾਰ ਦੇ ਬਹੁਤ ਸਾਰੇ ਕੇਸ ਹੁੰਦੇ ਆ, ਉਹਨਾਂ ਕੇਸਾਂ ਨੂੰ ਲੜਨਾ ਹੁੰਦਾ, ਉਹਨਾਂ ਕੇਸਾਂ ਨੂੰ ਜਿੱਤਣਾ ਹੁੰਦਾ, ਉਸ ਦੇ ਵਿੱਚ ਸਰਕਾਰ ਦੀ ਮਦਦ ਕਰਨੀ ਹੁੰਦੀ ਹੈ। ਤੁਹਾਡੇ ਯਾਦ ਹੋਏਗਾ ਕਿ ਜਦੋਂ ਕਾਂਗਰਸ ਦੀ ਸਰਕਾਰ ਸੀ ਤਾਂ ਆਮ ਤੌਰ ਤੇ ਵਿਰੋਧੀ ਧਿਰਾਂ ਦੇ ਵੱਲੋਂ ਬਹੁਤ ਸਾਰੀਆਂ ਪ੍ਰੈਸ ਕਾਨਫਰੰਸ ਏਜੀ ਦੇ ਮੁੱਦੇ ਤੇ ਕੀਤੀਆਂ ਗਈਆਂ ਕਿ ਏਜੀ ਇੱਕ ਚਿੱਟਾ ਹਾਥੀ ਬਣ ਚੁੱਕਿਆ ਹੈਗਾ ਔਰ ਕੋਈ ਵੀ ਕੰਮ ਹੈ ਜਿਹੜਾ ਉਹ ਨਹੀਂ ਕਰ ਰਿਹਾ। ਨਿੱਜੀ ਤੌਰ ਤੇ ਏਜੀ ਨੇ ਜਿਹੜੇ ਉਹ ਪੇਸ਼ ਨਹੀਂ ਹੋ ਰਹੇ, ਬਲਕਿ ਆਪਣੀ ਟੀਮ ਨੂੰ ਪੇਸ਼ ਕਰ ਦਿੰਦੇ ਆ। ਸ਼ਾਇਦ ਜਿਹੜੇ ਇਸ ਸਰਕਾਰ ਦੇ ਵਿੱਚ ਏਜੀ ਲਗਾਏ ਗਏ ਉਹਨਾਂ ਦੇ ਉੱਪਰ ਵੀ ਇਸ ਚੀਜ਼ ਦਾ ਦਬਾਅ ਜ਼ਰੂਰ ਸਰਕਾਰ ਦੇ ਵੱਲੋਂ ਰਿਹਾ ਹੋਵੇਗਾ ਕਿ ਤੁਸੀਂ ਖੁਦ ਵੱਡੇ ਕੇਸਾਂ ਦੇ ਵਿੱਚ ਪੇਸ਼ ਹੋਵੋ, ਤੁਸੀਂ ਇਹ ਨਹੀਂਗਾ ਕਿ ਆਪਣੀ ਟੀਮ ਦੇ ਮੈਂਬਰ ਭੇਜ ਦੇਵੋ ਜਿਸ ਦੇ ਨਾਲ ਕੇਸ ਨੂੰ ਕਮਜ਼ੋਰੀ ਦੇ ਨਾਲ ਹੈਂਡਲ ਕੀਤਾ ਜਾ ਸਕੇ। ਆਮ ਤੌਰ ਤੇ ਇਹਨਾਂ ਅਹੁਦਿਆਂ ਦੇ ਉੱਪਰ ਜਦੋਂ ਤੈਨਾਤੀ ਹੋ ਜਾਂਦੀ ਸੀ ਤਾਂ ਆਪਣੀ ਟੀਮ ਮੈਂਬਰਾਂ ਨੂੰ ਭੇਜ ਕੇ ਕੰਮ ਸਾਰ ਲਿਆ ਜਾਂਦਾ ਸੀ, ਪਰ ਇਸ ਸਰਕਾਰ ਦੇ ਵਿੱਚ ਅਜਿਹਾ ਨਹੀਂ ਚੱਲਿਆ ਔਰ ਸ਼ਾਇਦ ਇਹ ਵੀ ਇੱਕ ਵੱਡਾ ਕਾਰਨ ਹੋ ਸਕਦਾ ਕਿ ਜਿਹੜੇ ਏਜੀ ਨੇ ਉਹਨਾਂ ਦੇ ਵੱਲੋਂ ਅਸਤੀਫੇ ਦੇ ਦਿੱਤੇ ਜਾਂਦੇ ਨੇ, ਕਿਉਂਕਿ ਜਦੋਂ ਕੋਈ ਅਹੁਦੇ ਤੇ ਅਪੁਆਇੰਟ ਹੁੰਦਾ ਤਾਂ ਉਸ ਨੂੰ ਸ਼ਾਇਦ ਲੱਗਦਾ ਕਿ ਪੁਰਾਣੀਆਂ ਸਰਕਾਰਾਂ ਦੇ ਵਾਂਗੂ ਜਿਹੜਾ ਕੰਮ ਉਹ ਚਲਾਇਆ ਜਾ ਸਕਦਾ ਹੈਗਾ। ਪਰ ਜਦੋਂ ਸਰਕਾਰ ਦੇ ਵੱਲੋਂ ਇਸ ਚੀਜ਼ ਦੇ ਲਈ ਵਾਰ-ਵਾਰ ਕਿਹਾ ਜਾਵੇ ਕਿ ਵੱਡੇ ਕੇਸਾਂ ਦੇ ਵਿੱਚ ਤੁਸੀਂ ਖੁਦ ਅਪੀਅਰ ਹੋਵੋ, ਕਿਸੇ ਵੀ ਤਰੀਕੇ ਦੇ ਨਾਲ ਕੋਈ ਦਿੱਕਤ ਪਰੇਸ਼ਾਨੀ ਕਿਸੇ ਕੇਸ ਦੇ ਵਿੱਚ ਨਾ ਆਵੇ, ਹਰ ਕੇਸ ਦੇ ਵਿੱਚ ਜੂਨੀਅਰ ਨੂੰ ਨਾ ਭੇਜਿਆ ਜਾਵੇ, ਜੂਨੀਅਰ ਨੂੰ ਕੇਵਲ ਛੋਟੇ ਕੇਸਾਂ ਦੇ ਵਿੱਚ ਭੇਜਿਆ ਜਾਵੇ, ਅਜਿਹੇ ਦੇ ਵਿੱਚ ਜਿਹਦੀ ਪ੍ਰਾਈਵੇਟ ਪ੍ਰਾਈਵੇਟ ਪ੍ਰੈਕਟਿਸ ਹੈ ਉਹ ਵੀ ਭੰਗ ਹੁੰਦੀ ਹੈਗੀ। ਔਰ ਕਿਤੇ ਨਾ ਕਿਤੇ ਏਜੀ ਨੂੰ ਵੀ ਲੱਗਦਾ ਕਿ ਜਿਹੜੀ ਇੱਕ ਏਜੀ ਦਾ ਅਸੀਂ ਪੰਜਾਬੀ 'ਚ ਦੇਸੀ ਸ਼ਬਦਾਂ 'ਚ ਕਹਿੰਦੇ ਨੇ ਕਿ ਟੌਰ ਟੱਪਾ ਹੁੰਦਾ ਹੈਗਾ, ਸ਼ਾਇਦ ਉਸ ਤਰੀਕੇ ਦੇ ਨਾਲ ਨਹੀਂ ਮਿਲ ਰਿਹਾ ਜਿਹੜਾ ਪਿਛਲੀਆਂ ਸਰਕਾਰਾਂ ਦੇ ਵਿੱਚ ਮਿਲ ਰਿਹਾ। ਪਰ ਇਹੀ ਕਾਰਨ ਹੈਗਾ ਕਿ ਜਿਹੜੇ ਵਾਰ-ਵਾਰ ਏਜੀ ਦੇ ਅਸਤੀਫੇ ਨੇ ਸ਼ਾਇਦ ਉਹ ਮਨਜ਼ੂਰ ਹੋ ਰਹੇ ਨੇ ਔਰ ਇਹੀ ਕਾਰਨ ਹੈ ਕਿ ਸ਼ਾਇਦ ਜਿਹੜੇ ਪਿਛਲੇ ਏਜੀ ਕੋਈ ਵੀ ਰਹੇ ਹੋਣ ਉਹਨਾਂ ਦੇ ਵੱਲੋਂ ਜਿਹੜੇ ਅਸਤੀਫੇ ਨੇ ਉਹ ਦੇ ਦਿੱਤੇ ਗਏ ਨੇ, ਕਿਉਂਕਿ ਕੰਮ ਦਾ ਦਬਾਅ ਜਿਸ ਤਰੀਕੇ ਦੇ ਨਾਲ ਰਹਿੰਦਾ ਹੈਗਾ, ਜਿਸ ਤਰੀਕੇ ਦੇ ਨਾਲ ਸਰਕਾਰ ਚਾਹੁੰਦੀ ਹੈ ਕਿ ਹਰ ਇੱਕ ਵੱਡੇ ਕੇਸ ਦੇ ਵਿੱਚ ਏਜੀ ਖੁਦ ਪੇਸ਼ ਹੋਣ, ਸਰਕਾਰ ਪੋਜ਼ਿਟਿਵ ਪੱਖ ਹੈ ਜਿਹੜਾ ਉਹ ਪੇਸ਼ ਕੀਤਾ ਜਾ ਸਕੇ ਔਰ ਜਿਹੜੇ ਕੇਸਾਂ ਦੇ ਵਿੱਚ ਜਿੱਤ ਮਿਲ ਸਕੇ। ਤਾਂ ਫਿਲਹਾਲ ਹੁਣ ਬੇਦੀ ਸਾਹਿਬ ਤੇ ਉਹ ਨਵੀਂ ਜ਼ਿੰਮੇਵਾਰੀ ਹੈ ਜਿਹੜੀ ਉਹ ਤੈਅ ਕੀਤੀ ਗਈ ਹੈ। ਬੇਦੀ ਸਾਹਿਬ ਇਸ ਜ਼ਿੰਮੇਵਾਰੀ ਨੂੰ ਕਿਵੇਂ ਨਿਭਾਉਂਦੇ ਨੇ ਇਸ ਚੀਜ਼ ਦਾ ਵੀ ਧਿਆਨ ਆ ਜਿਹੜਾ ਉਹ ਜ਼ਰੂਰ ਰੱਖਣਾ ਹੋਏਗਾ। ਜੀ
ਸੋ ਬਿਲਕੁਲ ਰੋਹਿਤ, ਕਿਉਂਕਿ ਖਾਸ ਤੌਰ ਤੇ ਇੱਕ ਜਿਹੜੀ ਹੈ ਵੱਡੀ ਚੇਂਜਸ ਜਿਹੜੀ ਹੈ ਜ਼ਰੂਰ, ਹਾਲਾਂਕਿ ਭਾਵੇਂ ਪ੍ਰਸ਼ਾਸਨਿਕ ਅਮਲੇ ਦੇ ਵਿੱਚ ਆਪਾਂ ਗੱਲਬਾਤ ਕਰ ਲਈਏ, ਪੰਜਾਬ ਸਰਕਾਰ ਦੇ ਉਸ ਦੇ ਵਿੱਚ ਵੀ ਤਬਦੀਲੀਆਂ ਹੋ ਰਹੀਆਂ ਨੇ, ਤਾਂ ਐਡਵੋਕੇਟ ਜਨਰਲ ਨੇ ਬੀਤੀ ਸ਼ਾਮ ਜਿਹੜਾ ਹੈ ਅਸਤੀਫਾ ਦਿੱਤਾ, ਤਾਂ ਹੁਣ ਨਵੇਂ ਬਣੇ ਨੇ। ਤਾਂ ਤੁਹਾਡੀ ਗੈਰੀ ਜਾਂ ਫਿਰ ਨਵੇਂ ਏਜੀ ਜਿਹੜੇ ਹੋਣ ਵਾਲੇ ਨੇ, ਇਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਤੁਹਾਡੀ ਕੋਈ?
ਦੇਖੋ ਗੁਰਪ੍ਰੀਤ, ਕੁਝ ਸਮਾਂ ਪਹਿਲਾਂ ਹੀ ਜਿਹੜੀ ਕਹਿ ਲਈਏ ਕਿ ਸਿੱਧੇ ਤੌਰ ਦੇ ਉੱਪਰ ਜਿਹੜੀ ਇਹ ਅਪਾਇੰਟਮੈਂਟ ਉਹ ਕੀਤੀ ਗਈ ਹੈ। ਅੱਜ ਦਿਨ ਦੇ ਸਮੇਂ ਆਫ ਰਿਕਾਰਡ ਫੋਨ ਦੇ ਉੱਪਰ ਜ਼ਰੂਰ ਜਿਹੜੇ ਗੈਰੀ ਸਾਹਿਬ ਦੇ ਨਾਲ ਗੱਲਬਾਤ ਹੋਈ ਤਾਂ ਉਹਨਾਂ ਨੇ ਕਿਹਾ ਕਿ ਮੈਂ ਮੁੱਖ ਮੰਤਰੀ ਨੂੰ ਮਿਲਣ ਦੇ ਲਈ ਜਾ ਰਿਹਾ, ਮੁੱਖ ਮੰਤਰੀ ਦੇ ਸਾਹਮਣੇ ਜਿਹੜੀ ਆਪਣੀ ਗੱਲ ਹੈ ਉਹ ਰੱਖਾਂਗੇ, ਕਿਉਂਕਿ ਪ੍ਰਾਈਵੇਟ ਪ੍ਰੈਕਟਿਸ ਹੈ ਜਿਹੜੀ ਉਹ ਭੰਗ ਹੋ ਰਹੀ ਹੈ। ਜਿਸ ਤਰੀਕੇ ਦੇ ਨਾਲ ਮੈਂ ਰਾਤ ਵੀ ਤੁਹਾਨੂੰ ਜਾਣਕਾਰੀ ਦਿੱਤੀ ਸੀ ਕਿ ਜਦੋਂ ਤੁਸੀਂ ਪ੍ਰਾਈਵੇਟ ਪ੍ਰੈਕਟਿਸ ਕਰਦੇ ਹੋ ਤਾਂ ਤੁਹਾਨੂੰ ਉਸ ਦੇ ਵਿੱਚ ਕਮਾਈ ਬਹੁਤ ਜ਼ਿਆਦਾ ਹੁੰਦੀ ਹੈ ਔਰ ਬਹੁਤ ਸਾਰੇ ਕਲਾਇੰਟ ਤੁਹਾਡੇ ਨਾਲ ਜੁੜੇ ਹੁੰਦੇ ਨੇ, ਪਰ ਜਦੋਂ ਤੁਸੀਂ ਸਰਕਾਰੀ ਵਕੀਲ ਬਣ ਜਾਂਦੇ ਹੋ, ਜੋ ਤੁਸੀਂ ਏਜੀ ਆਫਿਸ ਦੇ ਵਿੱਚ ਚਲੇ ਜਾਂਦੇ ਹੋ, ਤਾਂ ਬਹੁਤ ਸਾਰੇ ਕੇਸ ਹੁੰਦੇ ਜਿਨ੍ਹਾਂ ਨੂੰ ਤੁਸੀਂ ਨਹੀਂ ਲੈ ਸਕਦੇ ਜਾਂ ਜਿਹੜੇ ਕੇਸਾਂ ਨੂੰ ਤੁਸੀਂ ਖੁਦ ਨਹੀਂ ਲੜ ਸਕਦੇ। ਅਜਿਹੇ ਦੇ ਵਿੱਚ ਇੱਕ ਦਬਾਅ ਇਹ ਚੀਜ਼ ਦਾ ਬਣਿਆ ਰਹਿੰਦਾ ਹੈਗਾ ਕਿ ਕਿਤੇ ਨਾ ਕਿਤੇ ਏਜੀ ਦੀ ਪੋਸਟ ਹੈ ਜਿਹੜੀ ਉਹ ਚਾਹੇ ਤੁਸੀਂ ਦੋ ਸਾਲ ਰਹਿ ਲਓ, ਚਾਹੇ ਤੁਸੀਂ ਪੰਜ ਸਾਲ ਰਹਿ ਲਓ, ਉਹ ਇੱਕ ਅਹੁਦਾ ਜਿਹੜਾ ਇੱਕ ਨਾਮ ਆਪਣੇ ਨਾਲ ਜੋੜਨਾ ਹੁੰਦਾ ਹੈਗਾ, ਔਰ ਉਹ ਨਾਮ ਜਦੋਂ ਵਿਅਕਤੀ ਦੇ ਨਾਲ ਜੁੜ ਜਾਂਦਾ ਤਾਂ ਥੋੜ੍ਹੀ ਜਿਹੀ ਜਿਹੜੀ ਇੱਕ ਆਮ ਤੌਰ ਤੇ ਵਕੀਲਾਂ ਦਾ ਅਸੀਂ ਦੇਖਦੇ ਹਾਂ ਕਿ ਜਿਹੜੀ ਫੀਸ ਦੇ ਵਿੱਚ ਵੀ ਵਾਧਾ ਜਿਹੜਾ ਹੋ ਜਾਂਦਾ ਨੇ ਕਿ ਇਹ ਸਾਬਕਾ ਏਜੀ ਰਹਿ ਚੁੱਕੇ ਨੇਗੇ ਜਾਂ ਇਹ ਇਸ ਵਕਤ ਏਜੀ ਦੇ ਅਹੁਦੇ ਦੇ ਉੱਪਰ ਤੈਨਾਤ ਸੀਗੇ, ਤਾਂ ਇਸ ਚੀਜ਼ ਦੇ ਨਾਲ ਜਿਹੜਾ ਉਹਨਾਂ ਦੇ ਨਾਲ ਅਹੁਦਾ ਜੁੜ ਜਾਂਦਾ ਔਰ ਉਸ ਤੋਂ ਬਾਅਦ ਉਹਨਾਂ ਨੂੰ ਹੁੰਦਾ ਕਿ ਉਹਨੂੰ ਪ੍ਰਾਈਵੇਟ ਪ੍ਰੈਕਟਿਸ ਦੇ ਵੱਲ ਦੁਬਾਰਾ ਤੋਂ ਧਿਆਨ ਦਿੱਤਾ ਜਾਵੇ। ਇਹੀ ਇੱਕ ਕਾਰਨ ਹੈ ਕਿ ਜਿਹੜਾ ਗੈਰੀ ਦੇ ਵੱਲੋਂ ਵੀ ਕਿਹਾ ਗਿਆ ਕਿ ਉਹ ਪ੍ਰਾਈਵੇਟ ਜਿਹੜੀ ਪ੍ਰੈਕਟਿਸ ਆ ਉਹ ਕਰਨਾ ਚਾਹੁੰਦੇ, ਔਰ ਇਸ ਵਜ੍ਹਾ ਦੇ ਕਰਕੇ ਉਹਨਾਂ ਦੇ ਵੱਲੋਂ ਜਿਹੜਾ ਅਸਤੀਫਾ ਹੈਗਾ ਉਹ ਭੇਜਿਆ ਗਿਆ। ਜੀ।
ਠੀਕ ਹੈ, ਠੀਕ ਹੈ ਰੋਹਿਤ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਤਮਾਮ ਜਾਣਕਾਰੀ ਦੀ ਸਾਂਝ ਪਾਉਣ ਦੇ ਲਈ। ਤਾਂ ਪੰਜਾਬ ਨੂੰ ਨਵੇਂ ਐਡਵੋਕੇਟ ਜਨਰਲ ਮਿਲੇ ਨੇ। ਸੋ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਬੀਤੀ ਸ਼ਾਮ ਸਭ ਤੋਂ ਪਹਿਲਾਂ ਐਕਸਕਲੂਸਿਵ ਅਪਡੇਟ ਤੁਹਾਨੂੰ ਦਿੱਤੀ ਕਿ ਗੁਰਵਿੰਦਰ ਗੈਰੀ ਨੇ ਅਸਤੀਫਾ ਦਿੱਤਾ ਸੀ ਐਜ਼ ਏ ਏਜੀ ਦੇ ਤੌਰ ਤੇ, ਤਾਂ ਹੁਣ ਨਵੇਂ ਐਡਵੋਕੇਟ ਜਨਰਲ ਨੇ ਜਿਹੜੇ ਉਹ ਬਣੇ ਨੇ ਮਨਿੰਦਰਜੀਤ ਸਿੰਘ ਬੇਦੀ। ਤਾਂ ਮਨਿੰਦਰਜੀਤ ਸਿੰਘ ਬੇਦੀ ਪੰਜਾਬ ਦੇ ਨਵੇਂ ਏਜੀ ਹੋਣਗੇ। ਪੰਜਾਬ ਸਰਕਾਰ ਵੱਲੋਂ ਨਵੇਂ ਏਜੀ ਦੀ ਨਿਯੁਕਤੀ ਕੀਤੀ ਗਈ ਹੈ। ਗੁਰਵਿੰਦਰ ਗੈਰੀ ਦੀ ਥਾਂ ਲੈਣਗੇ ਮਨਿੰਦਰਜੀਤ ਸਿੰਘ ਬੇਦੀ। ਸੋ ਕੱਲ ਏਜੀ ਵੱਲੋਂ ਅਸਤੀਫਾ ਦਿੱਤਾ ਗਿਆ ਸੀ ਗੁਰਵਿੰਦਰ ਗੈਰੀ ਦੁਆਰਾ। ਤਾਂ ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿੰਨੇ ਕੁ ਜਿਹੜੇ ਚੈਲੰਜ ਨੇ ਉਹ ਕਬੂਲ ਹੁੰਦੇ ਨੇ, ਕਿਉਂਕਿ ਇਸ ਮੌਕੇ ਤੇ ਪੰਜਾਬ ਦੇ ਅੱਗੇ ਬਹੁਤ ਵੱਡੇ ਚੈਲੰਜ ਨੇ, ਬਹੁਤ ਵੱਡੇ ਅਜਿਹੇ ਕੇਸ ਨੇ ਜਿਨ੍ਹਾਂ ਨੂੰ ਸਮੇਂ ਸਿਰ ਟੈਕਲ ਕਰਨਾ ਸਮੇਂ ਦੀ ਮੁੱਖ ਲੋੜ ਹੈ, ਕਿਉਂਕਿ ਕੁਝ ਚੀਜ਼ਾਂ ਅਜਿਹੀਆਂ ਦੇਖੀਆਂ ਗਈਆਂ ਜਿਹੜੀਆਂ ਸਿਆਸਤ ਦੇ ਨਾਲ ਵੀ ਜੁੜੀਆਂ ਹੋਈਆਂ ਨੇ, ਲੇਕਿਨ ਕਈ ਅਜਿਹੇ ਕੇਸ ਨੇ ਜਿਨ੍ਹਾਂ ਨੂੰ ਨੇਪਰੇ ਚਾੜਨਾ ਹੋਏਗਾ, ਜਿਨ੍ਹਾਂ ਨੂੰ ਕਲੀਅਰ ਕਰਵਾਉਣਾ ਹੋਏਗਾ। ਬਹੁਤ ਚੀਜ਼ਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਦੇਖੀਆਂ ਜਾ ਸਕਦੀਆਂ ਨੇ, ਲੇਕਿਨ ਫਿਲਹਾਲ ਦੀ ਘੜੀ ਤੁਹਾਨੂੰ ਅਪਡੇਟ ਸਾਂਝੀ ਕਰ ਦਈਏ ਕਿ ਪੰਜਾਬ ਨੂੰ ਨਵਾਂ ਐਡਵੋਕੇਟ ਜਨਰਲ ਮਿਲਿਆ ਹੈ, ਮਨਿੰਦਰਜੀਤ ਸਿੰਘ ਬੇਦੀ ਪੰਜਾਬ ਦੇ ਨਵੇਂ ਏਜੀ ਹੋਣਗੇ। ਸੋ ਪੰਜਾਬ ਸਰਕਾਰ ਵੱਲੋਂ ਨਵੇਂ ਏਜੀ ਦੀ ਨਿਯੁਕਤੀ ਕੀਤੀ ਗਈ ਹੈ। ਗੁਰਵਿੰਦਰ ਗੈਰੀ ਦੀ ਥਾਂ ਮਨਿੰਦਰਜੀਤ ਸਿੰਘ ਬੇਦੀ ਨੇ ਜਿਹੜੇ ਉਹ ਨਵੇਂ ਏਜੀ ਨਿਯੁਕਤ ਕੀਤੇ ਗਏ ਨੇ। ਸੋ ਕਾਫੀ ਕੇਸ ਨੇ ਪੰਜਾਬ ਸਰਕਾਰ ਦੇ ਜੋ ਕਿ ਟੈਕਲ ਕਰਨੇ ਨੇ। ਹਾਲਾਂਕਿ ਖੁਦ ਅਪੀਅਰ ਦੀ ਗੱਲਬਾਤ ਜਿਸ ਹਿਸਾਬ ਦੇ ਨਾਲ ਸਹਿਯੋਗੀ ਰੋਹਿਤ ਬੰਸਲ ਨੇ ਵੀ ਸਾਂਝੀ ਕੀਤੀ ਹੈ, ਤਾਂ ਕੁਝ ਪ੍ਰਾਈਵੇਟ ਜਿਹੜੀ ਪ੍ਰੈਕਟਿਸ ਹੈ ਉਸ ਦਾ ਹਵਾਲਾ ਵੀ ਜਿਹੜਾ ਹੈ ਉਹ ਦਿੱਤਾ ਜਾਂਦਾ ਹੈ। ਤਾਂ ਇਸ ਤੋਂ ਪਹਿਲਾਂ ਦੋ ਏਜੀ ਦੋ ਏਜੀ ਅਨਮੋਲ ਰਤਨ ਸਿੱਧੂ ਤੇ ਉਸ ਤੋਂ ਬਾਅਦ ਵਿਨੋਦ ਘਈ, ਉਸ ਤੋਂ ਬਾਅਦ ਗੁਰਵਿੰਦਰ ਗੈਰੀ ਤੇ ਹੁਣ।